Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਐਮਐਲਏ, ਐਕਸ ਐਮਐਲਏ, ਅਹੁਦੇਦਾਰ ਸਾਹਿਬ ਤੇ ਵਰਕਰ ਸਾਹਿਬਾਨ, ਇਹਨਾਂ ਨੇ ਤਨਦੇਹੀ ਨਾਲ ਕੰਮ ਕੀਤਾ ਔਰ ਰਿਜ਼ਲਟ ਜੋ ਵੀ ਆਇਆ, ਫਤਵਾ ਜੋ ਵੀ ਲੋਕਾਂ ਦਾ, ਉਹਨੂੰ ਹੁਣੀ ਆਸ਼ੂ ਜੀ ਨੇ ਕਿਹਾ ਸੀ ਖਿੜੇ ਮੱਥੇ ਪ੍ਰਵਾਨ ਕਰਦੇ ਆ। ਤੇ ਬਾਈ ਇਲੈਕਸ਼ਨ ਆ, ਕੋਈ ਨਹੀਂ, ਲੜੀ ਆ, ਤਕੜੇ ਹੋ ਕੇ ਲੜੀ ਆ ਔਰ ਸਰਕਾਰ ਦੇ ਉਲਟ ਲੜੀ ਆ। ਔਰ Bharat Bhushan Ashu ਨੂੰ ਲੋਕ ਪਸੰਦ ਕਰਦੇ ਸੀ, ਇਸੇ ਕਰਕੇ ਇੰਨੀਆਂ ਵੋਟਾਂ ਪਈਆਂ। ਦਲੇਰੀ ਨਾਲ ਇਲੈਕਸ਼ਨ ਲੜਦੇ ਨੇ, ਮਜ਼ਬੂਤੀ ਨਾਲ ਲੋਕਾਂ ਨਾਲ ਖੜੇ ਹੁੰਦੇ ਆ, ਲੋਕ ਇਸ ਚੀਜ਼ ਨੂੰ ਪਸੰਦ ਕਰਦੇ ਆ। ਮੈਂ ਤਾਂ ਇੱਕ ਗੱਲ ਕਹਾਂਗਾ ਕਿ ਅੱਜ ਅਰੋੜਾ ਸਾਹਿਬ ਨੂੰ ਲੋਕਾਂ ਨੇ ਚੁਣਿਆ ਆਮ ਆਦਮੀ ਪਾਰਟੀ ਨੂੰ, ਤੇ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਬੋਰਡ ਬੂਡ ਜੇ ਵਾਹਵਾ ਲਾਏ ਸੀ ਤੇ ਮੈਨੂੰ ਵੈਸੇ ਚੰਗੇ ਵੀ ਲੱਗ ਰਹੇ ਸੀ, ਯਾਰ ਸੁੱਤੇ ਪਏ ਸਾਢੇ ਤਿੰਨ ਸਾਲ ਬਾਅਦ ਜਾਗੇ, ਜਾਗੇ ਤਾਂ ਸਹੀ, ਭਾਵੇਂ ਇੱਕੋ ਹਲਕੇ 'ਚ ਜਾਗੇ ਆ। ਉਹ ਲੁ- ਲੁਧਿਆਣਾ ਵੈਸਟ ਅਰੋੜਾ ਸਾਹਿਬ ਔਰ ਆਮ ਆਦਮੀ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ, ਜਾਗ ਜਾਓ, ਲੋਕ ਤੁਹਾਨੂੰ ਉਡੀਕਦੇ ਸਾਰੇ ਪੰਜਾਬ 'ਚ ਕਿ ਤੁਸੀਂ ਵਿਕਾਸ ਦੇ ਕੰਮ ਸ਼ੁਰੂ ਕਰੋ, ਕਰਪਸ਼ਨ ਘਟਾਓ, ਡਰੱਗ ਘਟੇ ਔਰ ਫਿਰੌਤੀਆਂ ਵਾਲਾ ਕੰਮ ਨਿਬੜੇ ਔਰ ਪੰਜਾਬ ਦਾ ਮਾਹੌਲ ਸੁਖਾਵਾਂ ਹੋਵੇ।
ਰਾਣਾ ਜੀ, ਸਵਾਲ ਲੈ ਲਿਓ ਇੱਕ। ਤੁਸੀਂ ਜਿਹੜੇ ਕਿਹਾ ਕਿ ਜਿਹੜੇ ਅੱਜ ਵਰਕਰ ਲੀਡਰ ਉਰੇ ਆਏ, ਬਹੁਤ ਧੰਨਵਾਦ ਹੈ। ਜਿਹੜੇ ਨਹੀਂ ਆਏ, ਜਿਹੜੇ ਗੈਰ ਹਾਜ਼ਰ ਰਹੇ ਆ, ਉਹਨਾਂ ਦੀ ਗੈਰ ਹਾਜ਼ਰੀ ਰੜਕ ਰਹੀ ਹੈ। ਲੱਗਦਾ ਨਹੀਂ ਕਾਂਗਰਸ ਨੂੰ ਯੂਨਾਈਟ ਹੋਣਾ ਚਾਹੀਦਾ?
ਬਈ ਉਹਨਾਂ ਦਾ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ, ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ।
ਅੱਛਾ ਰਾਣਾ ਜੀ, ਇਸ ਹਾਰ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਪਾਰਟੀ ਦੀ ਹਾਰ ਹੋਈ ਹੈ ਜਾਂ Bharat Bhushan Ashu ਦੀ ਹਾਰ ਹੋਈ?
ਆਸ਼ੂ ਦੀ ਹਾਰ ਹੈ ਬਿਲਕੁਲ ਆਸ਼ੂ ਦੀ ਹਾਰ ਹੈ, ਮੈਂ ਜ਼ਿੰਮੇਵਾਰੀ ਲੈਣਾ।
ਆਸ਼ੂ ਦੀ ਬਿਲਕੁਲ ਹਾਰ ਨਹੀਂ ਆ। ਇੱਕ ਮਿੰਟ ਜੀ, ਇੱਕ ਮਿੰਟ ਜੀ, ਆਸ਼ੂ ਦੀ ਹਾਰ ਨਹੀਂ। ਅਸੀਂ ਸਾਰਿਆਂ ਨੇ ਇਲੈਕਸ਼ਨ ਲੜਿਆ।
ਹੂੰ
ਆਸ਼ੂ ਨੂੰ ਤਾਂ ਅਸੀਂ ਕਿਹਾ ਬਈ ਤੂੰ ਸਿਰਫ ਉੱਥੇ ਜਾਣਾ ਜਿੱਥੇ ਤੈਨੂੰ ਭੇਜਾਂਗੇ।
ਹੂੰ
ਤੋ ਹਾਰ ਸਾਡੀ ਆ, ਸਾਨੂੰ ਤੁਸੀਂ ਜੋ ਮਰਜ਼ੀ ਸਮਝੋ।
ਇੱਕ ਕਲਿੱਪ ਵਾਇਰਲ ਹੋ ਰਿਹਾ ਤੁਹਾਡੇ ਲੀਡਰ ਦਾ ਵਿਕਟਰੀ ਨਿਸ਼ਾਨ ਦਾ ਜੀ।
ਮੈਂ ਤਾਂ ਦੇਖਿਆ ਨਹੀਂ ਕਿਹਦਾ ਆ।
ਪ੍ਰਧਾਨ ਤੁਹਾਡੇ ਜਿਹੜੇ ਨੇ, ਉਹਨਾਂ ਦਾ ਇੱਕ Facebook ਤੇ ਇੱਕ ਫੋਟੋ ਪਾਈ ਗਈ ਕੁਝ ਦੇਰ।
ਪੰਜਾਬ ਪ੍ਰਧਾਨ ਨੇ।
ਤੁਸੀਂ ਦੇਖਿਆ?
ਹਾਂਜੀ, ਬਿਲਕੁਲ। ਦੇਖ ਹੂੰ
ਤੁਸੀਂ ਗਲਤ ਕਹਿ ਰਹੇ ਹੋ। ਮੇਰਾ ਮੈंने ਮੈਂ ਜਾਂ ਤਾਂ ਤੁਸੀਂ ਕਹੋ ਤੁਸੀਂ ਠੀਕ ਕਹਿ ਰਹੇ ਹੋ, ਤੁਸੀਂ ਠੀਕ ਕਹਿ ਰਹੇ ਹੋ।
ਸਹੀ ਕਰੋ ਨਾ, ਕਰੈਕਟ ਕਰੋ ਰਾਣਾ ਜੀ। ਹੂੰ
ਤੁਸੀਂ ਦੇਖਿਆ ਆਪਣੀ ਅੱਖਾਂ ਨਾਲ?
ਤੁਹਾਨੂੰ ਦਿਖਾ ਦਿੰਨੇ ਆ ਜੀ।
ਦਿਖਾ ਦਿੰਨੇ ਆ, ਬਿਲਕੁਲ।
ਦਿਖਾਓ।
ਹੂੰ ਕਿ ਦੇਖ ਕੇ ਅਣਦੇਖਾ ਕਰ ਰਹੇ ਹੋ ਰਾਣਾ ਜੀ?
ਮੈਂ ਦੇਖਿਆ ਨਹੀਂ,
ਹੂੰ
ਜੇ ਦੇਖਿਆ ਹੁੰਦਾ ਮੈਂ ਮੰਨ ਜਾਣਾ ਸੀ ਮੈਂ ਦੇਖਿਆ।
ਦਿਖਾਓ ਜੀ।
ਨਹੀਂ ਸਰ, ਇੱਕ ਸਵਾਲ ਇਹੀ ਹੈ ਕਿ ਅਹ, ਇਸ ਹਾਰ ਦਾ ਅਫਸੋਸ ਕੀ ਅਹ, ਰਾਜਾ ਰਾਜਾ ਜੀ ਨੂੰ ਵੀ ਹੋਊਗਾ?
ਕੋਈ ਅਫਸੋਸ ਨਹੀਂ ਆ, ਕੋਈ ਅਫਸੋ- ਸਾਨੂੰ ਕੋਈ ਅਫਸੋਸ ਨਹੀਂ ਆ। ਤਕੜੇ ਹੋ ਕੇ ਇਲੈਕਸ਼ਨ ਲੜੀ ਆ, ਇਮਾਨਦਾਰੀ ਨਾਲ ਹਰ ਵਰਕਰ ਨੇ ਕੰਮ ਕੀਤਾ, ਇਹੀ ਕਹਿਣਾ ਚਾਹੂੰਗਾ। ਹੋਰ ਫਤਵਾ ਲੋਕਾਂ ਦਾ, ਲੋਕਾਂ ਦਾ ਫਤਵਾ ਮਨਜ਼ੂਰ ਹੈ। ਤੇ ਆ ਫਿਰ ਮੈਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੂੰ ਜਿੰਨੀਆਂ ਮੈਂ ਗੱਲਾਂ ਕੀਤੀਆਂ, ਚਾਹੇ ਡਰੱਗ ਦੀ ਗੱਲ ਕੀਤੀ, ਚਾਹੇ ਗੁੰਡਾਗਰਦੀ ਦੀ ਗੱਲ ਕੀਤੀ, ਲਾਅ ਐਂਡ ਆਰਡਰ ਦੀ ਗੱਲ ਕੀਤੀ, ਡਿਵੈਲਪਮੈਂਟ ਦੀ ਗੱਲ ਕੀਤੀ, ਖਾਲੀ ਜੇ ਸਤਾਈ ਚ ਆਉਣਾ ਤਾਂ ਬਈ ਕੰਮ ਕਰਨਾ ਪਊਗਾ। ਇਹ ਲੋਕਾਂ ਨੇ ਦੱਸਿਆ, ਲੋਕਾਂ ਨੂੰ ਚੰਗਾ ਲੱਗਾ ਯਾਰ, ਡਿਵੈਲਪਮੈਂਟ ਥੋੜ੍ਹੀ ਬਹੁਤ ਪ- ਫੀਤੇ ਫੂਤੇ ਜੇ ਕੱਟੇ ਚੰਗੇ ਲੱਗੇ ਆ ਤੇ ਲੇਕਿਨ ਚਲੋ ਵੋਟਾਂ ਜਿੱਦਾਂ ਪੈ ਗਈਆਂ ਉਹ ਪੈ ਗਈਆਂ। ਹੁਣ ਫਤਵਾ ਉਹਨਾਂ ਦਾ, ਉਹਨਾਂ ਨੂੰ ਖੁਸ਼ੀ ਮਨਾਉਣ ਦੀ ਹੈ।
ਤੁਹਾਡੇ ਕਹਿਣ ਦਾ ਮਤਲਬ ਕਿ ਇਸ ਇਲੈਕਸ਼ਨ ਦੇ ਵਿੱਚ ਕੰਮ ਹੋਏ ਨੇ ਲੋਕਾਂ ਦੇ
ਉਹ ਕਲਿੱਪ ਨਹੀਂ ਦਿਖਾਇਆ।
ਆ ਲਓ ਜੀ।
ਹੈ?
ਓਏ ਉਹਦਾ ਅਕਾਊਂਟ ਹੀ ਨਹੀਂ ਬੀਬੀ, ਨਹੀਂ ਉਹਦਾ ਅਕਾਊਂਟ ਨਹੀਂ ਸਾਡੇ ਪ੍ਰਧਾਨ ਦਾ, ਹੋ ਹੀ ਨਹੀਂ ਸਕਦਾ।
ਮੱਲਮ ਪੱਟੀ ਕਰ ਰਹੇ ਹੋ ਨਾ ਜੀ, ਮੱਲਮ ਪੱਟੀ ਕਰ ਰਹੇ ਹੋ।
ਕਿਹਦੀ?
ਇਹ ਵੀ ਤੁਹਾਤੋਂ ਪੁੱਛ ਰਹੇ ਆ ਜੀ।
ਨਹੀਂ, ਤੁਹਾਨੂੰ ਲੱਗਦਾ ਕਿ ਜਿਹੜਾ ਪ੍ਰਧਾਨ ਔਰ ਐਲਓਪੀ ਲੀਡਰ ਨੂੰ ਤੁਸੀਂ ਦਰਕਨਾਰ ਕੀਤਾ ਪੂਰੀ ਇਲੈਕਸ਼ਨਸ ਦੇ ਵਿੱਚ, ਉਹਦਾ ਵੀ ਖਾਮਿਆਜ਼ਾ ਭੁਗਤਣਾ ਪੈ ਰਿਹਾ, ਉਹ ਸਾਹਮਣੇ ਨਾਲ ਨਜ਼ਰ ਨਹੀਂ ਆਈ ਕਿਤੇ?
ਹਾਂ, ਇਹ ਇਹ ਗੱਲਾਂ ਕਰਨ ਦਾ ਅੱਜ ਵੇਲਾ ਨਹੀਂ। ਅੱਜ ਤੇ ਵੇਖੋ ਅਸੀਂ ਹਾਰੇ ਹਾਂ, ਆਮ ਆਦਮੀ ਪਾਰਟੀ ਜਿੱਤੀ ਆ, ਤੇ ਅਸੀਂ ਖਿੜੇ ਮੱਥੇ ਆਪਣੇ ਸਵੀਕਾਰ ਕਰਦੇ ਹਾਂ ਕਿ ਅਸੀਂ ਲੋਕਾਂ ਦਾ ਫਤਵਾ ਸਾਡੇ ਹੱਕ 'ਚ ਨਹੀਂ ਆਇਆ।
ਪਰ ਰਾਣਾ ਜੀ, ਇਲੈਕਸ਼ਨ ਤਾਂ ਬੂਹੇ ਤੇ ਖੜੀ ਹੈ ਨਾ ਸਤਾਈ ਤਾਂ।
ਤਾਂ ਫਿਰ ਕੀ ਹੋ ਗਿਆ, ਫਿਰ ਲੜਾਂਗੇ, ਤਕੜੇ ਹੋ ਕੇ ਲੜਾਂਗੇ, ਗੱਲ ਹੀ ਕੋਈ ਨਹੀਂ। ਆਓ ਪ੍ਰਗਟ ਸਿੰਘ ਜੀ।
ਮੈਂ ਦੇਖੋ।
ਜਿਹੜੇ ਚਿਹਰੇ ਨਦਾਰਦ ਰਹੇ ਉਹ।